ਦੱਸਿਆ ਸੀ ਗੁਰਦਿਆਲ ਸਿੰਘ।
ਹਾਂਜੀ ਬਾਈ ਜੀ, ਅ, ਅ, ਤੁਸੀਂ ਅ, ਬਾਪੂ ਜੀ ਦੇ ਕੀ ਲੱਗਦੇ ਹੋ?
ਮੈਂ ਬੇਟਾ ਇਹਨਾਂ ਦਾ ਜੀ।
ਅ, ਨਾਂ ਕੀ ਤੁਹਾਡਾ?
ਸਰਦੂਲ।
ਤੇ ਤੁਹਾਡੇ ਬਾਪੂ ਦਾ ਨਾਂ ਕੀ ਹੈ?
ਤੇਜਾ ਸਿੰਘ।
ਠੀਕ ਹੈ। ਅਸੀਂ ਅੱਜ ਇਹ ਬਾਪੂ ਜੀ ਮੰਡੀ ਰੋੜਾਂ ਵਾਲੀ ਤੋਂ ਮਿਲੇ ਸੀ ਸੁਬਾਹ, ਤੇ ਅਸੀਂ ਇਹਨਾਂ ਨੂੰ ਅੱਜ ਤੁਹਾਡੇ ਕੋਲੋਂ ਸਹੀ ਸਲਾਮਤ ਪਹੁੰਚਾ ਚੱਲੇ ਹਾਂ ਜੀ, ਤੇ ਇਸ ਤੋਂ ਬਾਅਦ ਦੀ ਸਾਰੀ ਜ਼ਿੰਮੇਵਾਰੀ ਜੋ ਹੈ ਤੁਹਾਡੀ ਹੈ ਜੀ। ਤੇ ਹਾਂਜੀ ਨੱਡਾ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਬਾਬਾ ਜੀ ਸਵੇਰ ਸੱਤ ਵਜੇ ਸਾਨੂੰ ਰੋੜਾਂ ਵਾਲੀ ਮੰਡੀ ਮਿਲੇ ਸੀ ਜੀ। ਇਹਨਾਂ ਨੂੰ ਕੋਲੋਂ ਪੁੱਛ ਦੱਸ ਕੀਤੀ ਤੇ ਇਹਨਾਂ ਨੇ ਨਾਮ ਆਦਾ ਪਿੰਡ ਦਾ ਨਾਮ ਰੋੜਾਂ ਵਾਲੀ ਦੱਸਿਆ ਸੀ, ਜੋ ਰੱਤੇ ਵਾਲੇ ਕੋਲ ਹੈ ਗੁਰੂ ਸਾਹਿਬ ਵਿੱਚ ਜੀ। ਉੱਥੇ ਅਸੀਂ ਬਾਬਾ ਜੀ ਨੂੰ ਲੈ ਕੇ ਗਏ ਤੇ ਉੱਥੋਂ ਦੇ ਲੋਕ ਕਹਿੰਦੇ ਵੀ ਇੱਥੋਂ ਤਾਂ ਇਹ ਵੀਹ ਸਾਲ ਹੋ ਗਏ ਪਹਿਲਾਂ ਜਾ ਚੁੱਕੇ ਨੇ ਜੀ। ਫਿਰ ਉੱਥੋਂ ਅਸੀਂ ਵਾਪਸੀ ਰੋੜਾਂ ਵਾਲੀ ਲੈ ਕੇ ਆਏ ਜੀ। ਫਿਰ ਇਹਨਾਂ ਦੇ ਬੇਟੇ ਨਾਲ ਗੱਲ ਹੋਈ ਜੀ, ਇਹ ਕਹਿੰਦੇ ਵੀ ਮੁਕਤਸਰ ਰਹਿੰਦੇ ਆ ਜੀ ਅਸੀਂ। ਆ ਹੁਣ ਬਾਬਾ ਜੀ ਨੂੰ ਮੁਕਤਸਰ ਲੈ ਕੇ ਆਏ, ਇਹਨਾਂ ਦੇ ਬੇਟੇ ਨੂੰ ਸਪੁਰਦ ਕਰ ਚੱਲੇ ਆ ਤੇ ਇਹਨਾਂ ਕੋਲ ਪਹੁੰਚਾ ਦਿੱਤੇ ਜਿੱਥੇ ਰਹਿ- ਰਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।